ਸਤਿ ਸ਼੍ਰੀ ਅਕਾਲ ਜੀ। Rutba TV ਨਾਲ ਜੁੜੇ ਹੋ ਤੁਸੀਂ ਤੇ ਮੈਂ ਜਸਵਿੰਦਰ ਸਿੰਘ ਬਰਾੜ। MLA ਬਲਕਾਰ ਸਿੱਧੂ ਤੇ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ, ਮਸਲਾ ਇੱਕ ਵਾਰੀ ਬਹੁਤ ਭਖ ਗਿਆ। ਬੀਤੇ ਦਿਨੀ ਬਹੁਤ ਵੱਡਾ ਜਿਹੜਾ ਇੱਕ ਇਕੱਠ ਹੈ, ਇੱਕ ਰੋਸ ਮਾਰਚ, ਉਹ ਬਠਿੰਡਾ ਵਿਖੇ ਕੱਢਿਆ ਗਿਆ। ਇੱਕ ਵਾਰ ਫੇਰ ਅਲਟੀਮੇਟਮ ਦੇ ਦਿੱਤਾ ਗਿਆ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ, ਸਮੂਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸਿਆਸੀ ਗਲਿਆਰਿਆਂ ਤੋਂ ਲੋਕ, ਆਮ ਤੇ ਖਾਸ ਲੋਕ ਦੁਨੀਆ 'ਚ ਵਿਚਰਨ ਵਾਲੇ। ਮਾਮਲਾ ਸਾਰਿਆਂ ਨੂੰ ਪਤਾ ਹੈ ਕਿ MLA ਬਲਕਾਰ ਸਿੱਧੂ, ਹਲਕਾ ਰਾਮਪੁਰਾ ਫੂਲ, ਉਹਨਾਂ ਦੀ ਇੱਕ ਆਡੀਓ ਵਾਇਰਲ ਹੁੰਦੀ ਹੈ ਲੋਕ ਆਵਾਜ਼ ਟੀਵੀ ਤੋਂ। ਮਨਿੰਦਰਜੀਤ ਸਿੱਧੂ ਦਾ ਜੋ ਪਲੇਟਫਾਰਮ ਹੈ ਲੋਕ ਆਵਾਜ਼ ਟੀਵੀ, ਉਹਦੇ ਵਿੱਚ ਇਤਰਾਜ਼ਯੋਗ ਟਿੱਪਣੀਆਂ ਜਿਹੜੀਆਂ ਹੈਗੀਆਂ, ਉਹ ਸਾਡੀਆਂ ਮਾਵਾਂ, ਭੈਣਾਂ, ਸਾਡੀਆਂ ਧੀਆਂ, ਉਹਨਾਂ ਬਾਰੇ ਉਹ ਸੁਣਾਈ ਦੇ ਰਹੀਆਂ। ਬੇਸ਼ੱਕ ਇਹ ਲਿਖਿਆ ਗਿਆ ਹੈ ਕਿ ਸਾਡਾ ਚੈਨਲ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਲਿਖਣਾ ਬਣਦਾ ਹੁੰਦਾ ਹੈ। ਪਰ ਫਿਰ ਵੀ ਜਿਹੜੀ ਗੱਲਬਾਤ ਉਹ ਹੋਈ ਦਰਸਾਈ ਗਈ ਹੈ ਕਿ ਜਿਵੇਂ ਰਾਜੂ ਜੇਠੀ ਰਾਮਪੁਰਾ ਫੂਲ ਤੋਂ, ਮੈਂ ਬਹੁਤ ਦੇਰ ਤੋਂ ਜਾਣਦਾ, ਸਿੰਗਿੰਗ ਫੀਲਡ ਹੈ ਮੇਰਾ ਵੀ। ਬਲਕਾਰ ਸਿੱਧੂ 90 ਵਾਲੇ ਦਹਾਕੇ ਦੇ ਵਿੱਚ ਮੇਰਾ ਬਹੁਤ ਵਧੀਆ ਮਿੱਤਰ ਹੁੰਦਾ ਸੀ, ਅੱਜ ਵੀ ਬਾਈ ਫੇਸ ਮੈਨੂੰ ਪਹਿਚਾਣਦਾ ਹੈ। ਇੱਕ ਗੱਲ ਮੈਂ ਹਰ ਵਾਰੀ ਕਲੀਅਰ ਕਰਦਾ ਹੁੰਦਾ ਕਿ ਨਾ ਹੋ ਕਿਸੇ ਸੇ ਦੋਸਤੀ, ਨਾ ਕਿਸੇ ਸੇ ਵੈਰ। ਦੋਸਤੀ ਜੇ ਕੋਈ ਮਾੜਾ ਕਰਦਾ ਉਹਦੇ ਨਾਲ ਹੈ ਨਹੀਂ, ਜੇ ਕੋਈ ਚੰਗਾ ਕਰਦਾ ਉਹਦੇ ਨਾਲ ਵੈਰ ਵੀ ਕੋਈ ਨਹੀਂ। ਇੰਨਾ ਬਖੇੜਾ ਕਿਉਂ, ਇੰਨਾ ਖਿਲਾਰਾ ਕਿਉਂ? ਰਾਜੂ ਜੇਠੀ ਨੇ ਕਿਸ ਤਰੀਕੇ ਮਨਿੰਦਰਜੀਤ ਸਿੱਧੂ ਨਾਲ ਗੱਲ ਹੋਈ, ਕਿਸ ਤਰੀਕੇ ਨਹੀਂ ਹੋਈ, ਮੈਨੂੰ ਉਸ ਗੱਲ ਦਾ ਨਹੀਂ ਪਤਾ। ਪਰ ਰਾਜੂ ਜੇਠੀ ਦਾ ਸਾਰਾ ਪਰਿਵਾਰ ਜਦੋਂ ਜੈਤੋ ਦੇ ਵਿੱਚ ਰੋਸ ਮਾਰਚ ਕੱਢਿਆ ਜਾਂਦਾ ਹੈ ਬਲਕਾਰ ਸਿੱਧੂ ਦੇ ਖਿਲਾਫ, ਪੁਤਲਾ ਫੂਕਿਆ ਜਾਂਦਾ ਬਲਕਾਰ ਸਿੱਧੂ ਦਾ, ਪੰਜਾਬ ਸਰਕਾਰ ਨੂੰ ਕੋਸਿਆ ਜਾਂਦਾ ਹੈ, ਤਾਂ ਰਾਜੂ ਜੇਠੀ ਦਾ ਜਿਹੜਾ ਪਰਿਵਾਰ ਹੈ ਉਹ ਸ਼ਾਮਲ ਹੋਇਆ ਉਹਦੇ ਵਿੱਚ। ਉਸ ਤੋਂ ਬਾਅਦ ਜਿਹੜੇ ਸਾਬਕਾ ਪੀਏ ਆ ਬਲਕਾਰ ਸਿੱਧੂ ਦੇ, ਉਹ ਵੀ ਸਾਹਮਣੇ ਆਏ। ਹੁਣ ਕੁਝ ਸਾਡੀਆਂ ਭੈਣਾਂ ਵੀ ਆ ਰਹੀਆਂ ਸਾਹਮਣੇ। ਅੱਜ ਇੱਕ ਹੋਰ ਨਵੀਂ ਵੀਡੀਓ ਮੈਂ ਦੇਖ ਰਿਹਾ ਸੀਗਾ, ਇੱਕ ਭੈਣ ਨੇ ਬਹੁਤ ਕਰੜੇ ਸ਼ਬਦਾਂ ਦੇ ਵਿੱਚ ਜਿਹੜਾ ਉਹ ਨਿਖੇਧੀ ਕੀਤੀ ਇਸ ਗੱਲ ਦੀ ਤੇ ਬਹੁਤ ਕਰੜੇ ਸ਼ਬਦੀ, ਕਰੜੇ ਹੱਥੀਂ ਜਿਹੜਾ ਬਲਕਾਰ ਸਿੱਧੂ ਨੂੰ ਲਿਆ। ਮੈਂ ਕਹਿੰਦਾ ਕਿ ਕਦੇ ਸਾਡੇ ਨੇੜੇ ਪੈਂਦੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਬਹੁਤ ਕੁਝ ਵਾਪਰ ਜਾਣਾ, ਪ੍ਰਸ਼ਾਸਨ ਨੇ, ਸਰਕਾਰ ਨੇ, ਕਹਿੰਦੇ ਆ ਕਿ ਦਾਨ ਸਿੰਘ ਵਾਲੇ ਦਾ ਜਿਹੜਾ ਮਸਲਾ ਉਹ ਬਹੁਤ ਵੱਡਾ ਵਾਪਰ ਜਾਣਾ, ਘਰ ਢਾਹ ਦਿੱਤੇ ਜਾਣੇ, ਅੱਗ ਲਾ ਦਿੱਤੀ ਜਾਣੀ, ਪ੍ਰਸ਼ਾਸਨ ਤੇ ਸਰਕਾਰ ਨੇ ਕੁੰਭਕਰਨੀ ਨੀਂਦ ਸੁੱਤੇ ਰਹਿਣਾ, ਕਿਸੇ ਲੀਡਰ ਨੇ ਚੂੰ ਤੱਕ ਨਹੀਂ ਕਰਨੀ। ਫਿਰ ਜੈਤੋ ਦੇ ਨਾਲ ਲੱਗਦਾ ਪਿੰਡ ਚੰਦਭਾਨ, ਉੱਥੇ ਛੋਟਾ ਜਿਹਾ ਮਸਲਾ ਜਿਹਨੂੰ ਨਾਲੀ ਦਾ ਕਿਹਾ ਗਿਆ ਸੀ, ਬਹੁਤ ਵੱਡਾ ਬਣ ਜਾਣਾ। ਪ੍ਰਸ਼ਾਸਨ ਨੇ ਫਿਰ ਢਿੱਲ ਵਰਤਣੀ, ਸਰਕਾਰ ਨੇ ਫਿਰ ਢਿੱਲ ਵਰਤਣੀ। ਕਦੇ ਇਲਜ਼ਾਮ ਜਿਹੜੇ ਆ ਉਹ ਹਲਕਾ ਵਿਧਾਇਕ ਤੇ ਲੱਗਣੇ, ਕਦੇ ਸਰਕਾਰ ਦਾ ਬੰਦਾ ਹੋਣ ਤੇ ਲੱਗਣੇ, ਜਿਹੜੀ ਜਨਰਲ ਧਿਰ ਸੀ। ਵੱਡਾ ਮਸਲਾ ਬਣ ਜਾਣਾ, ਪਿੰਡ ਜਿਹੜਾ ਹੈ ਦੋ ਧਿਰਾਂ 'ਚ ਵੰਡਿਆ ਗਿਆ। ਹੁਣ ਮਸਲਾ ਉਸ ਤੋਂ ਵੀ ਵੱਡਾ ਹੈ। ਇੱਕ ਪਾਸੇ ਪੱਤਰਕਾਰ ਧਿਰ ਹੈ, ਇੱਕ ਪਾਸੇ ਸਰਕਾਰ ਧਿਰ ਹੈ। ਇਹ ਨਾ ਹੋਵੇ ਕਿ ਮਸਲਾ ਜਿਹੜਾ ਇਹ ਬਹੁਤ ਵੱਡਾ ਜਿਹੜਾ ਉਹ ਗੰਭੀਰ ਰੂਪ ਧਾਰਨ ਕਰ ਜੇ। ਹਾਲੇ ਵੀ ਕਹਿੰਦੇ ਹੁੰਦੇ ਆ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਕਿਉਂਕਿ ਜਿਹੜੀ ਸਾਡੀ ਭੈਣ ਦੀ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਦੀ, ਕਿੱਥੋਂ ਆ ਮੈਨੂੰ ਨਹੀਂ ਪਤਾ ਉਹਨਾਂ ਬਾਰੇ, ਮੈਂ ਥੋੜੀ ਜਿਹੀ ਵੀਡੀਓ ਦੇਖੀ ਹੈ, ਤੇ ਉਹ ਕਹਿੰਦੇ ਕਿ ਬਲਕਾਰ ਸਿੱਧੂ ਲੁਕਦਾ ਕਿਉਂ ਫਿਰਦਾ ਜੇ ਗਲਤ ਨਹੀਂ ਤਾਂ। ਜੇਠੀ ਪਰਿਵਾਰ ਜਿਹੜਾ ਉਹ ਥਾਪੀਆਂ ਮਾਰਦਾ। ਪਹਿਲਾਂ 2 ਮਿੰਟ ਤੋਂ ਘੱਟ ਵੀਡੀਓ ਆਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਸਿਰਫ ਮਾਵਾਂ ਭੈਣਾਂ ਬਾਰੇ ਟਿੱਪਣੀ ਕੀਤੀ ਜਾਂਦੀ, ਮਜ਼ਾਕ ਕੀਤੇ ਜਾਂਦੇ ਆ। ਤੇ ਰਾਜੂ ਜੇਠੀ ਕਹਿੰਦਾ ਕਿ ਉਹ ਗੱਲ ਮੇਰੇ ਨਾਲ ਹੋਈ ਹੈ ਤੇ ਪਰਚਾ ਰਾਜੂ ਜੇਠੀ ਤੇ ਵੀ ਹੋ ਜਾਂਦਾ। ਤੇ ਮਨਿੰਦਰਜੀਤ ਸਿੱਧੂ ਕਹਿੰਦਾ ਕਿ ਅਸੀਂ ਜ਼ਿੰਮੇਵਾਰ ਲੋਕ ਹਾਂ, ਅਸੀਂ ਰਾਜੂ ਜੇਠੀ ਦੇ ਕਹਿਣ ਤੇ ਉਹ ਆਡੀਓ ਵਾਇਰਲ ਕੀਤੀ ਆਪਣੇ ਚੈਨਲ ਤੋਂ। ਅਸੀਂ ਬਲਕਾਰ ਸਿੱਧੂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਡੀ ਗੱਲ ਨਹੀਂ ਹੋ ਸਕੀ। ਦੂਜੇ ਪਾਸੇ ਫਿਰ ਇੱਕ ਹੋਰ ਵੱਡੀ ਆਡੀਓ ਵਾਇਰਲ ਕਰ ਦਿੱਤੀ ਜਾਂਦੀ ਹੈ 9 ਮਿੰਟ ਦੇ ਕਰੀਬ ਉਸੇ ਲੋਕ ਆਵਾਜ਼ ਟੀਵੀ ਤੋਂ, ਜਿੱਥੇ ਇਹ ਆਖਿਆ ਜਾਂਦਾ ਕਿ ਕੁਲਤਾਰ ਸਿੰਘ ਸੰਧਵਾਂ ਦਾ ਨਾਮ ਵੀ ਆਉਂਦਾ ਹੈ, ਮਾਣਯੋਗ ਵਿਧਾਨ ਸਭਾ ਸਪੀਕਰ ਹੈ ਮੌਜੂਦਾ ਸਰਕਾਰ ਦੇ, ਤਾਂ ਉਹਦੇ ਵਿੱਚ ਪੱਗ ਦਾ ਜ਼ਿਕਰ ਵੀ ਹੁੰਦਾ ਹੈ, ਉਹਦੇ ਵਿੱਚ ਜਿਹੜਾ ਉਹ ਜਾਤੀ ਦਾ ਜ਼ਿਕਰ ਵੀ ਹੁੰਦਾ। ਰਾਮਗੜੀਆ ਭਾਈਚਾਰਾ ਵੀ ਕਾਫੀ ਜਿਹੜਾ ਉਹ ਇਤਰਾਜ਼ ਜ਼ਾਹਿਰ ਕਰ ਰਿਹਾ, ਕਾਫੀ ਰੋਸ ਦੇ ਵਿੱਚ ਨਜ਼ਰ ਆ ਰਿਹਾ ਕਿ ਸਾਡੇ ਭਾਈਚਾਰੇ ਤੇ ਟਿੱਪਣੀ ਕੀਤੀ ਗਈ ਹੈ। ਮੈਂ ਕਹਿੰਦਾ ਕਿ 3 ਤਰੀਕ ਨੂੰ, ਅੱਜ 1 ਮਾਰਚ ਹੋ ਗਈ, ਕੱਲ ਦਾ ਦਿਨ ਵਿੱਚ ਹੈ ਪਰਸੋਂ, ਬਹੁਤ ਵੱਡੇ ਇਕੱਠ ਦਾ ਸੱਦਾ ਜਿਹੜਾ ਉਹ ਪੱਤਰਕਾਰ ਭਾਈਚਾਰੇ ਨੇ ਤੇ ਸਮੂਹ ਜਿਹੜੇ ਸਪੋਰਟ ਕਰਨ ਵਾਲੇ ਆ ਇਸ ਗੱਲ ਨੂੰ ਕਿ ਮਨਿੰਦਰਜੀਤ ਸਿੱਧੂ ਤੇ ਪਰਚਾ ਗਲਤ ਹੋਇਆ ਤੇ ਬਲਕਾਰ ਸਿੱਧੂ ਨੇ ਗਲਤ ਸ਼ਬਦਾਵਲੀ ਵਰਤੀ ਹੈ, ਤੇ ਜਿਹੜੇ ਲੋਕ ਮੰਗ ਕਰਦੇ ਆ ਕਿ ਪਰਚਾ ਬਲਕਾਰ ਸਿੱਧੂ ਤੇ ਹੋਣਾ ਚਾਹੀਦਾ ਤੇ ਮਨਿੰਦਰਜੀਤ ਸਿੱਧੂ ਤੋਂ ਪਰਚਾ ਰੱਦ ਹੋਣਾ ਚਾਹੀਦਾ। 3 ਮਾਰਚ ਨੂੰ ਮਾਣਯੋਗ SSP ਸਾਹਿਬ ਬਠਿੰਡਾ, ਉਹਨਾਂ ਦੇ ਦਫ਼ਤਰ ਦੇ ਬਾਹਰ ਬਹੁਤ ਵੱਡੇ ਇਕੱਠ ਦੀ ਕਾਲ ਦਿੱਤੀ ਗਈ ਹੈ। ਹੁਣ ਇਕੱਠ ਕਿੰਨਾ ਵੱਡਾ ਹੋਊਗਾ, ਕਿਉਂਕਿ ਜਦੋਂ ਇਹ ਚੀਜ਼ਾਂ ਹੁੰਦੀਆਂ ਕਿ ਸਰਕਾਰਾਂ ਤਾਨਾਸ਼ਾਹੀ ਰਵੱਈਆ ਅਪਣਾਉਂਦੀਆਂ ਤੇ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਫਿਰ ਲੋਕ ਉੱਠਦੇ ਆ, ਲੋਕ ਜਾਗਦੇ ਆ। ਇੱਥੇ ਇੱਕ ਹੋਰ ਉਸ ਤੋਂ ਬਾਅਦ ਵਿੱਚ ਆਡੀਓ ਵਾਇਰਲ ਹੋਈ ਉਸੇ ਲੋਕ ਆਵਾਜ਼ ਟੀਵੀ ਤੋਂ ਬਾਅਦ ਚ ਹੋਰ ਪਲੇਟਫਾਰਮਾਂ ਤੋਂ ਵੀ ਚੱਲੀ ਕਿ ਇੱਕ ਬੰਦਾ ਜਿਹੜਾ ਬਲਕਾਰ ਸਿੱਧੂ ਦਾ ਸਮਰਥਕ ਬਣ ਕੇ ਮਨਿੰਦਰਜੀਤ ਸਿੱਧੂ ਨੂੰ ਧਮਕਾ ਰਿਹਾ, ਗਾਲਾਂ ਕੱਢ ਰਿਹਾ। ਮਨਿੰਦਰਜੀਤ ਸਿੱਧੂ ਇਹ ਗੱਲ ਕਹਿੰਦਾ ਕਿ ਮੈਂ ਇਹ ਵੀ ਵਾਇਰਲ ਕਰ ਦੂੰਗਾ, ਮੈਂ ਇਹ ਵੀ ਪਾ ਦੂੰ। ਇਹ ਗੱਲਾਂ ਆਖਰ ਪੰਜਾਬ ਨੂੰ ਕਿਹੜੇ ਰਾਹ ਤੇ ਲਿਜਾ ਰਹੇ ਹਾਂ ਅਸੀਂ? ਮੈਂ ਕਹਿੰਦਾ ਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੂੰ ਆਪਣਾ ਤੀਜਾ ਨੇਤਰ ਖੋਲ੍ਹਣਾ ਚਾਹੀਦਾ। ਪਿਛਲੇ ਕੁਝ ਦਿਨਾਂ ਤੋਂ ਨਸ਼ੇ ਦੇ ਖਿਲਾਫ ਸਖਤ ਸਖਤ ਐਕਸ਼ਨ ਲਿਆ ਲਿਆ ਜਾ ਰਿਹਾ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ। ਇਸ ਵਿਸ਼ੇ ਤੇ ਮੈਂ ਕਦੇ ਫਿਰ ਗੱਲ ਕਰੂੰਗਾ, ਪਰ 3 ਮਾਰਚ ਦਾ ਇਕੱਠ ਜਿਹੜਾ SSP ਸਾਹਿਬ ਦੇ ਬਠਿੰਡਾ ਵਿਖੇ ਰੱਖਿਆ ਗਿਆ, ਮੈਂ ਪਹਿਲਾਂ ਵੀ ਆਪਣੀ ਪੋਸਟ ਦੇ ਵਿੱਚ ਜ਼ਿਕਰ ਕੀਤਾ ਆਪਣੇ ਫੇਸਬੁੱਕ ਪਲੇਟਫਾਰਮ ਤੋਂ ਕਿ ਸਰਕਾਰ ਧਿਰ, ਖੁਦ ਬਲਕਾਰ ਸਿੱਧੂ ਤੇ ਉਹਦੇ ਜਿਹੜੇ ਸਮਰਥਕ ਹਾਲੇ ਵੀ ਕਹਿੰਦੇ ਆ ਕਿ ਬਲਕਾਰ ਸਿੱਧੂ ਦੀ ਉਹ ਆਵਾਜ਼ ਨਹੀਂ, ਤੇ ਸਰਕਾਰੀ ਤੰਤਰ, ਮਾਣਯੋਗ ਸਾਡਾ ਪੁਲਿਸ ਪ੍ਰਸ਼ਾਸਨ, ਆਪਣੀ ਆਪਣੀ ਜ਼ਿੰਮੇਵਾਰੀ ਸਮਝੋ, ਇਸ ਮਸਲੇ ਨੂੰ ਜਿਹੜਾ ਉਹ ਖਤਮ ਕਰਨ ਦੀ ਕੋਸ਼ਿਸ਼ ਕਰੋ ਸਾਰਥਕ ਢੰਗ ਦੇ ਨਾਲ। ਇੱਕ ਪਾਸੇ ਜਿਹੜਾ ਆਡੀਓ ਵਾਇਰਲ ਹੋ ਜਾਣੀ, ਪੱਤਰਕਾਰ ਲੋਕਤੰਤਰ ਦਾ ਚੌਥਾ ਮਜ਼ਬੂਤ ਥੰਮ੍ਹ ਹੈ। ਮੈਂ ਹਰ ਵਾਰੀ ਜ਼ਿਕਰ ਕਰਦਾ ਹੁੰਦਾ ਕਿ ਲੋਕਤੰਤਰ ਦੇ ਸਾਡੇ ਦੇਸ਼ ਦੇ ਵਿੱਚ ਚਾਰ ਥੰਮ੍ਹ ਹੈ ਜਿਹਨਾਂ ਨੂੰ ਮਜ਼ਬੂਤ ਗਿਣਿਆ ਜਾਂਦਾ ਹੈ: ਸ਼ਾਸਨ, ਪ੍ਰਸ਼ਾਸਨ, ਨਿਆਂਪਾਲਿਕਾ ਤੇ ਮੀਡੀਆ। ਸ਼ਾਸਨ ਸਾਡੀ ਸਰਕਾਰ, ਪ੍ਰਸ਼ਾਸਨ ਸਾਡਾ ਪੁਲਿਸ ਪ੍ਰਸ਼ਾਸਨ, ਸਾਡਾ ਸਿਵਲ ਪ੍ਰਸ਼ਾਸਨ, ਜੋ ਵੀ ਜਿਨ੍ਹਾਂ ਨੇ ਕੰਮ ਧੰਦੇ ਦੇਖਣੇ ਹੁੰਦੇ ਆ। ਤੀਜੇ ਨੰਬਰ ਤੇ ਸਾਡਾ ਜਿਹੜਾ ਹੈ ਨਿਆਂਪਾਲਿਕਾ, ਸਾਡੀਆਂ ਅਦਾਲਤਾਂ, ਮਾਣਯੋਗ ਅਦਾਲਤਾਂ। ਚੌਥੇ ਨੰਬਰ ਤੇ ਲੋਕਤੰਤਰ ਦਾ ਚੌਥਾ ਮਜ਼ਬੂਤ ਥੰਮ੍ਹ ਮੀਡੀਆ ਹੈ। ਜਦੋਂ ਕਿਸਾਨ ਅੰਦੋਲਨ ਹੋਇਆ ਦਿੱਲੀ ਦੇ ਵਿੱਚ, ਉਦੋਂ ਵੀ ਮੀਡੀਆ ਤੇ ਬਹੁਤ ਸਾਰੇ ਜਿਹੜੇ ਸੀ ਉਹ ਉਂਗਲਾਂ ਉੱਠੀਆਂ ਕਿ ਗੋਦੀ ਮੀਡੀਆ ਇਹ ਵਿਕ ਗਿਆ। ਸਾਰੇ ਤਰ੍ਹਾਂ ਦੇ ਲੋਕ ਹੁੰਦੇ ਦੁਨੀਆ ਦੇ ਵਿੱਚ, ਵੇਖਣ ਵਾਲੇ ਵੀ ਹੁੰਦੇ, ਨਾ ਵੇਖਣ ਵਾਲੇ ਵੀ ਹੁੰਦੇ ਆ। ਸੱਚ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾਣਾ ਚਾਹੀਦਾ, ਕਿਉਂਕਿ ਲੋਕਤੰਤਰਿਕ ਅਧਿਕਾਰ ਹੈ ਸਾਡਾ ਇਹ, ਸਾਡੇ ਦੇਸ਼ ਦੇ ਵਿੱਚ ਸਾਡਾ ਲੋਕਤੰਤਰ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ, ਉਹਨਾਂ ਦਾ ਸੰਵਿਧਾਨ, ਸਾਡੇ ਦੇਸ਼ ਦਾ ਲੋਕਤੰਤਰ ਇਜਾਜ਼ਤ ਦਿੰਦਾ ਇਸ ਗੱਲ ਦੀ ਕਿ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਤੁਸੀਂ ਸੰਘਰਸ਼ ਕਰ ਸਕਦੇ ਹੋ। ਸੋ ਸੰਘਰਸ਼, ਪ੍ਰੋਟੈਸਟ ਜਿਹੜੇ ਉਹ ਸ਼ੁਰੂ ਹੋ ਗਏ, ਜੈਤੋ ਤੋਂ ਸ਼ੁਰੂ ਹੋਏ, ਬਠਿੰਡਾ ਦੇ ਵਿੱਚ ਇਕੱਠ ਹੋਇਆ। ਉੱਥੇ ਪੱਤਰਕਾਰ ਭਾਈਚਾਰੇ ਵੱਲੋਂ ਸ਼ਰੇਆਮ ਕਿਹਾ ਗਿਆ ਕਿ ਕਰ ਲਓ ਮਨਿੰਦਰਜੀਤ ਸਿੱਧੂ ਨੂੰ ਗ੍ਰਿਫਤਾਰ ਜੇ ਕਰ ਸਕਦੇ ਹੋ ਤਾਂ। ਇਹ ਨੌਬਤ ਕਿਉਂ ਆਉਂਦੀ ਹੈ? ਕੀ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਹੈ? ਕੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਲੋਕਾਂ ਨੂੰ ਦਬਾਉਣਾ ਚਾਹੁੰਦੇ ਆ? ਮੈਂ ਫਿਰ ਕਹਿੰਦਾ, ਇਹਦਾ ਨਿਪਟਾਰਾ ਹੋਣਾ ਚਾਹੀਦਾ, ਨਹੀਂ ਤਾਂ ਫਿਰ ਜੇ ਲੋਕ ਜਾਗਦੇ ਆ ਤਾਂ ਫਿਰ ਸਰਕਾਰਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਪਰਸੋਂ 3 ਮਾਰਚ ਨੂੰ ਬਹੁਤ ਵੱਡਾ ਇਕੱਠ ਜਿਹੜਾ ਉਹ ਮਾਣਯੋਗ SSP ਸਾਹਿਬ ਬਠਿੰਡਾ, ਉਹਨਾਂ ਦੇ ਦਫ਼ਤਰ ਦੇ ਬਾਹਰ ਹੋਣ ਜਾ ਰਿਹਾ ਤੇ ਹਰ ਇੱਕ ਨੂੰ ਸੱਦਾ ਦਿੱਤਾ ਗਿਆ ਇਹਦੇ ਵਿੱਚ। ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ, ਕਿਉਂਕਿ ਪੱਤਰਕਾਰ ਵੀ ਛੋਟੀ ਚੀਜ਼ ਨਹੀਂ ਤੇ ਸਰਕਾਰ ਵੀ ਛੋਟੀ ਚੀਜ਼ ਨਹੀਂ, ਇਸ ਕਰਕੇ ਇਹਨੂੰ ਕੁੰਡੀਆਂ ਦੇ ਸਿੰਗ ਨਾ ਮੜਾਓ ਮਾਨ ਸਾਹਿਬ। ਇਸ ਚੀਜ਼ ਦਾ ਜੇ ਤੁਹਾਡੇ MLA ਦੀ ਗਲਤੀ ਹੈ ਤਾਂ ਉਹਦੀ ਆਵਾਜ਼ ਜਿਹੜੀ ਉਹਦੀ ਟੈਸਟਿੰਗ ਕਰਵਾਓ ਲੈਬ ਦੇ ਵਿੱਚੋਂ। ਤਾਂ ਫਿਰ ਸਰਕਾਰ ਦੇ ਵਿੱਚ ਤੁਸੀਂ ਕਿਹਾ ਸੀ ਕਿ ਮਾੜੇ ਬੰਦੇ ਨਹੀਂ ਹੋਣਗੇ। ਜਿਹੜੀ 9 ਮਿੰਟ ਦੀ ਆਡੀਓ ਵਾਇਰਲ ਹੁੰਦੀ ਹੈ, ਉਹਦੇ ਵਿੱਚ ਪੱਗ ਦਾ ਜ਼ਿਕਰ ਕੀਤਾ ਜਾਂਦਾ ਹੈ, ਉਹਦੇ ਵਿੱਚ ਰਾਮਗੜ੍ਹੀਆ ਭਾਈਚਾਰੇ ਦਾ ਜ਼ਿਕਰ ਕੀਤਾ ਜਾਂਦਾ, ਉਹਦੇ ਵਿੱਚ ਮੌਜੂਦਾ ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਦੇ ਨਾਂ ਦਾ ਜ਼ਿਕਰ ਕੀਤਾ ਜਾਂਦਾ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਫਾੜ, ਤਿੰਨ ਫਾੜ, ਪਤਾ ਨਹੀਂ ਕਿੰਨੇ ਹੋਣ ਦਾ ਜ਼ਿਕਰ ਕੀਤਾ ਜਾਂਦਾ ਹੈ। ਇਹ ਚੀਜ਼ਾਂ ਦਿੱਲੀ ਵਾਲੇ ਇਲੈਕਸ਼ਨ ਤੋਂ ਸਬਕ ਸਿੱਖਣਾ ਚਾਹੀਦਾ ਪੰਜਾਬ ਗੌਰਮੈਂਟ ਨੂੰ, ਆਮ ਆਦਮੀ ਪਾਰਟੀ ਨੂੰ। ਸੋ ਮੈਂ ਕਹਿੰਦਾ ਕਿ ਉਸ ਤੋਂ ਪਹਿਲਾਂ ਨਿਪਟਾਰਾ ਹੋ ਜੇ ਤਾਂ ਉਹਦੇ ਨਾਲ ਦੀ ਰੀਸ ਨਹੀਂ, ਪਰ ਨਹੀਂ ਤਾਂ ਫਿਰ ਪਰਸੋਂ 3 ਮਾਰਚ ਨੂੰ ਹਰ ਇੱਕ ਵਰਗ ਦੇ ਲੋਕਾਂ ਦਾ ਬਹੁਤ ਵੱਡਾ ਇਕੱਠ ਮਨਿੰਦਰਜੀਤ ਸਿੰਘ ਸਿੱਧੂ, ਲੋਕ ਆਵਾਜ਼ ਟੀਵੀ ਦੇ ਜੋ ਸੰਸਥਾਪਕ ਹੈ, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਤੇ ਦਰਜ ਹੋਇਆ ਪਰਚਾ ਰੱਦ ਕਰਵਾਉਣ ਵਾਸਤੇ SSP, ਮਾਣਯੋਗ SSP ਸਾਹਿਬ ਬਠਿੰਡਾ, ਉਹਨਾਂ ਦੇ ਦਫ਼ਤਰ ਦੇ ਬਾਹਰ ਹੋਣ ਜਾ ਰਿਹਾ। ਤੇ ਫਿਰ ਉੱਥੇ ਹਰ ਇੱਕ ਨੂੰ ਪਹੁੰਚਣ ਦੀ ਜਿਹੜੀ ਉਹ ਬੇਨਤੀ ਜ਼ਰੂਰ ਕਰਾਂਗੇ, ਕਿਉਂਕਿ ਕਹਿੰਦੇ ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਤੇ ਜਿਹੜੇ ਲੋਕ ਸੰਘਰਸ਼ ਕਰ ਰਹੇ ਆ ਇਹ, ਉਹ ਲੋਕ ਕਹਿੰਦੇ ਆ ਕਿ ਸਾਨੂੰ ਕੋਈ ਡਰ ਨਹੀਂ। ਬੀਬੀਆਂ ਭੈਣਾਂ ਵੀ ਕਹਿ ਰਹੀਆਂ ਕਿ ਸਾਨੂੰ ਕੋਈ ਡਰ ਨਹੀਂ ਪਰਚਿਆਂ ਦਾ। ਇਦਾਂ ਕਰੋਗੇ ਤਾਂ ਫਿਰ ਕਿਹਦੇ ਕਿਹਦੇ ਤੇ ਪਰਚੇ ਪਾਏ ਜਾਣਗੇ, ਕਿਹਨੂੰ ਕਿਹਨੂੰ ਜੇਲ੍ਹਾਂ 'ਚ ਲੈ ਕੇ ਜਾਓਗੇ? ਸੋ ਬੇਨਤੀ ਹੈ, ਅਸੀਂ ਸਮਾਜ ਦੀ ਸੇਵਾ ਕਰਦੇ ਹਾਂ। ਮੇਰਾ ਹਮੇਸ਼ਾ ਇੱਕ ਮਕਸਦ ਹੁੰਦਾ ਕਿ ਇੱਕ ਚੰਗਾ ਮੈਸੇਜ ਦਿੱਤਾ ਜਾਵੇ। ਕਿਸੇ ਨੂੰ ਭੜਕਾਉਣਾ, ਕਿਸੇ ਨੂੰ ਉਕਸਾਉਣਾ ਮੇਰਾ ਕਦੇ ਮਕਸਦ ਨਹੀਂ ਹੋਇਆ। ਆਪਣੀ ਤੁੱਛ ਬੁੱਧੀ ਅਨੁਸਾਰ ਮੈਂ ਮੈਸੇਜ ਦਿੰਦਾ ਹੁੰਦਾ। ਮੈਂ ਕਦੇ ਕਿਸੇ ਦੇ ਕਹਿਣ ਤੇ ਕੋਈ ਮੈਸੇਜ ਨਹੀਂ ਦਿੱਤਾ, ਕਦੇ ਕਿਸੇ ਦੀ ਸੋਚ ਦੇ ਨਾਲ ਖੜ ਕੇ ਮੈਸੇਜ ਨਹੀਂ ਦਿੱਤਾ, ਮੈਂ ਆਪਣੀ ਸੋਚ ਨਾਲ ਮੈਸੇਜ ਦਿੰਦਾ ਹੁੰਦਾ। ਸੋ ਮੈਂ ਬੇਨਤੀ ਕਰਦਾ ਕਿ ਇਸ ਕਲੇਸ਼ ਨੂੰ ਜਿਹੜਾ ਗੰਭੀਰ ਰੂਪ ਧਾਰਨ ਕਰਦਾ ਜਾ ਰਿਹਾ, ਜੇ ਪਰਸੋਂ ਬਠਿੰਡਾ ਵਿਖੇ ਇਕੱਠ ਹੋਊਗਾ ਤਾਂ ਹੋਰ ਵੱਡੇ ਫੈਸਲੇ ਲਏ ਜਾਣਗੇ। ਆਖਰ ਤੇ ਕੀ ਹੁੰਦਾ, ਚਾਹੇ ਕਤਲ ਹੋ ਜਾਣ, ਹੁੰਦੇ ਰਾਜ਼ੀਨਾਮੇ ਹੀ ਹੈ। ਜੇ ਚੁਣਿਆ ਹੋਇਆ ਸਰਕਾਰ ਦਾ ਨੁਮਾਇੰਦਾ, ਮੇਰਾ ਮਿੱਤਰ ਵੀ ਰਿਹਾ ਹੈ 90 ਵਾਲੇ ਦਹਾਕੇ ਦੇ ਵਿੱਚ ਬਲਕਾਰ ਸਿੱਧੂ, ਹਾਲੇ ਵੀ ਜੇ ਲੱਗਦਾ ਕਿ ਹਾਂ ਗਲਤੀ ਹੋਈ ਹੈ, ਕਿਉਂਕਿ ਪਤਾ ਹੁੰਦਾ ਬੰਦੇ ਨੂੰ ਇੰਨੀ ਡੁਪਲੀਕੇਸੀ ਕੋਈ ਨਹੀਂ ਬਣਾ ਕੇ ਪੇਸ਼ ਕਰ ਸਕਦਾ, ਨਾਲੇ ਇੱਕ ਜ਼ਿੰਮੇਵਾਰ ਪੱਤਰਕਾਰ, ਇੱਕ ਅਦਾਰਾ ਇਹ ਗੱਲ ਕਿਉਂ ਕਰੂਗਾ? ਸੋ ਬਹੁਤ ਸਾਰੇ ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਆਮ ਖਾਸ ਲੋਕ, ਆਮ ਖਾਸ ਵਰਗਾਂ ਦੇ ਲੋਕ ਤੇ ਹਰ ਇੱਕ ਵਰਗ ਜਿਹੜਾ ਉਹ ਅੱਜ ਡਟ ਕੇ ਪੱਤਰਕਾਰ ਭਾਈਚਾਰੇ ਦੇ ਨਾਲ ਖੜਾ ਹੈ, ਮਨਿੰਦਰਜੀਤ ਸਿੱਧੂ ਦੇ ਨਾਲ ਖੜਾ ਹੈ ਤੇ ਹਰ ਇੱਕ ਪਾਸੋਂ ਜਿਹੜਾ ਉਹ ਗਲਤ ਕਿਹਾ ਜਾ ਰਿਹਾ ਤਾਂ ਮੌਜੂਦਾ ਸਰਕਾਰ ਦੇ MLA Balkar Singh Sidhu ਨੂੰ ਕਿਹਾ ਜਾ ਰਿਹਾ। ਮੈਂ ਕਹਿੰਦਾ ਕਿ ਇਹਦਾ ਨਿਪਟਾਰਾ ਕਰੋ, ਨਹੀਂ ਤਾਂ ਫਿਰ 3 ਤਰੀਕ ਵਾਲੇ ਇਕੱਠ ਦੇ ਵਿੱਚ ਪਹੁੰਚਣ ਦੀ ਅਪੀਲ ਮੈਂ ਜ਼ਰੂਰ ਕਰੂੰਗਾ, ਤਾਂ ਕਿ ਸਰਕਾਰ ਨੂੰ ਇਹ ਪਤਾ ਲੱਗ ਸਕੇ, ਪ੍ਰਸ਼ਾਸਨ ਨੂੰ ਇਹ ਪਤਾ ਲੱਗ ਸਕੇ ਕਿ ਲੋਕ ਜੇ ਵੋਟਾਂ ਪਾਉਣੀਆਂ ਜਾਣਦੇ, ਜਿਤਾਉਣਾ ਜਾਣਦੇ ਆ, ਸਿਰ ਤੇ ਤਾਜ ਸਜਾਉਣਾ ਜਾਣਦੇ ਆ, ਤਾਂ ਆਪਣੇ ਹੱਕਾਂ ਦੀ ਖਾਤਰ ਲੋਕ ਜਿਹੜਾ ਉਹ ਸੰਘਰਸ਼ ਕਰਨੇ ਵੀ ਜਾਣਦੇ ਆ। ਇਹ ਚੀਜ਼ਾਂ ਅਸੀਂ ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਤੋਂ ਸਿੱਖੀਆਂ ਕਿ ਹੱਕ ਸੱਚ ਦੀ ਜਿੱਥੇ ਗੱਲ ਹੋਵੇ ਉੱਥੇ ਬੋਲਣਾ ਬਣਦਾ ਹੁੰਦਾ। ਸਾਡੇ ਸਿੱਧੂਪੁਰ ਜਥੇਬੰਦੀ ਦੇ ਸੂਬਾ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟੜਾ, ਉਹਨਾਂ ਨੇ ਵੀ ਪਰਸੋਂ ਆਪਣਾ ਜਿਹੜਾ ਉਹ ਬਿਆਨ ਜਾਰੀ ਕੀਤਾ ਸੀ ਕਿ ਪੱਤਰਕਾਰ ਭਾਈਚਾਰੇ ਦੇ ਨਾਲ ਜ਼ੋਰ ਜ਼ਬਰਦਸਤੀ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਤੇ ਅਸੀਂ ਆਪਣੀ ਜਥੇਬੰਦੀ ਦੇ ਨਾਲ ਹੈ। ਅਸੀਂ ਆਪਣੇ ਆਗੂ ਸਾਹਿਬਾਨ ਸਰਦਾਰ ਕਾਕਾ ਸਿੰਘ ਜੀ ਕੋਟੜਾ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਤੇ ਸਮੁੱਚੀ ਸਿੱਧੂਪੁਰ ਜਥੇਬੰਦੀ, ਜਿੱਥੇ ਕਿਤੇ ਸਾਨੂੰ ਹੁਕਮ ਲੱਗੂਗਾ ਅਸੀਂ ਖੜਾਂਗੇ, ਕਿਉਂਕਿ ਸਾਡੇ ਆਗੂ ਸਾਹਿਬਾਨ ਨੇ ਪਹਿਲਾਂ ਇਹ ਫੈਸਲਾ ਲਿਆ ਹੈ ਕਿ ਪੱਤਰਕਾਰ ਭਾਈਚਾਰੇ ਦੇ ਨਾਲ ਅਸੀਂ ਖੜਾਂਗੇ। ਅਸੀਂ ਉਹਨਾਂ ਤੇ ਜਿਹੜੇ ਇਹ ਨਜਾਇਜ਼ ਪਰਚੇ ਉਹ ਰੱਦ ਕਰਵਾਉਣ ਵਾਸਤੇ ਅਸੀਂ ਆਪਣਾ ਹਰ ਹੀਲੇ ਜੋ ਕੋਸ਼ਿਸ਼ ਅਸੀਂ ਉਹ ਕਰਾਂਗੇ। ਸੋ 3 ਤਰੀਕ ਨੂੰ ਪਰਸੋਂ ਮਾਣਯੋਗ SSP ਸਾਹਿਬ ਬਠਿੰਡਾ, ਉਹਨਾਂ ਦੇ ਦਫ਼ਤਰ ਦੇ ਬਾਹਰ ਬਹੁਤ ਵੱਡਾ ਇਕੱਠ ਹੈ, ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਧੰਨਵਾਦ।